ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ welcome ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਅਸੀਂ ਫੇਰ ਤੁਹਾਡੇ ਲਈ ਹਾਜ਼ਰ ਹੋਏ ਹਾਂ ਸਮਰ ਸੀਜ਼ਨ ਦੇ ਕਾਟਨ ਸਟੱਫ ਦੇ ਸੂਟ ਲੈ ਕੇ। ਅੱਜ ਦੀ ਵੀਡੀਓ ਜਿਹੜੀ ਉਹ ਵੀ ਬਹੁਤ ਹੀ ਸਪੈਸ਼ਲ ਰਹੂਗੀ, ਕਿਉਂਕਿ ਅੱਗੇ ਜੀ ਸਮਰ ਸੀਜ਼ਨ ਅਕੋਰਡਿੰਗ ਬਹੁਤ ਹੀ ਡਿਮਾਂਡ ਹੈ ਜੀ ਆਪਣੇ ਕਾਟਨ ਸਟੱਫ ਦੇ ਸੂਟਾਂ ਦੀ। ਉਹਦੇ ਤੁਹਾਡੇ ਨਾਲ ਪ੍ਰਿੰਟ ਸ਼ੇਅਰ ਕਰਦੇ ਹਾਂ। ਪ੍ਰਿੰਟ ਤੁਹਾਡੇ ਨਾਲ ਅਸੀਂ ਸਾਰਿਆਂ ਦੀਆਂ ਫੋਟੋ ਸ਼ੇਅਰ ਕਰਦੇ ਹਾਂ, ਸਟੱਫ ਤੁਹਾਨੂੰ ਵੀਡੀਓ 'ਚ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਵਧੀਆ ਸਟੱਫ ਹੈ ਜੀ। ਤੁਹਾਨੂੰ ਜੇ ਹੋ ਸਕਿਆ ਤਾਂ ਪਤਾ ਲੱਗ ਹੀ ਜਾਊਗਾ ਵੀਡੀਓ ਦੇ ਵਿੱਚ। ਵੈਸੇ ਇਹ ਜਿਹੜਾ ਸਟੱਫ ਹੈ ਬਿਲਕੁਲ ਕਾਟਨ ਦਾ ਸਟੱਫ ਹੈ ਜੀ, ਬਿਲਕੁਲ ਮਿਕਸ ਥ੍ਰੈਡ ਨਹੀਂ ਲੱਗਿਆ ਹੋਇਆ, ਪੂਰੀ ਵਧੀਆ ਸੌਫਟ ਕਾਟਨ ਹੈ ਜੀ ਤੇ ਪ੍ਰਾਈਸ ਵੀ ਇਹਦੇ ਬਿਲਕੁਲ ਜੈਨੂਇਨ ਜੇ ਨੇ। ਸੂਟ ਦਿਖਾਉਣ ਤੋਂ ਪਹਿਲਾਂ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਜੇ ਤੁਸੀਂ ਚੈਨਲ ਤੇ ਨਵੇਂ ਹੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਨਵੇਂ-ਨਵੇਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਆ ਸਕੇ ਜੀ। ਹੋ ਸਕਿਆ ਵੀਡੀਓ ਜੇ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਪਹਿਲਾ ਸੂਟ ਆਪਾਂ ਤੁਹਾਨੂੰ ਦਿਖਾਉਣੇ ਆ। ਪਹਿਲਾਂ ਤਾਂ ਤੁਹਾਨੂੰ ਇਹਦਾ ਪ੍ਰਾਈਸ ਦੱਸਦੇ ਆ ਜੀ। ਪ੍ਰਾਈਸ ਇਹਨਾਂ ਦਾ ਜੀ, ਮੈਚਿੰਗ ਸੂਟ ਨੇ ਇਹ, ਸਾਢੇ ਛੇ ਸੌ ਰੁਪਏ ਜਿਹੜਾ ਇਹਦਾ ਪ੍ਰਾਈਸ ਹੈ ਜੀ। ਇਹ ਮੈਚਿੰਗ ਸੂਟ ਨੇ, ਬਹੁਤ ਹੀ ਜ਼ਿਆਦਾ ਵਧੀਆ ਸੌਫਟ ਕਾਟਨ ਹੈ ਜੀ। ਜਿਵੇਂ ਇਹਦੇ ਨਾਲ ਜੀ ਇਹ ਮੈਚਿੰਗ ਆ, ਇਸ ਤਰ੍ਹਾਂ ਮੈਚਿੰਗ ਸੂਟ ਰਹਿਣਗੇ। ਦੁਪੱਟਿਆਂ ਵਾਲੇ ਵੀ ਤੁਹਾਨੂੰ ਦਿਖਾਵਾਂਗੇ ਅੱਗੇ। ਇਹ ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਸਟੱਫ ਹੈ ਜੀ। ਜਿਵੇਂ ਇਹ ਹੈ ਜੀ ਆਪਣਾ ਕਾਟਨ ਜਾਮ ਦਾ ਸੂਟ ਹੈ। ਇਹ ਨਹੀਂ ਹੋਊਗਾ ਤੁਹਾਨੂੰ ਕਾਟਨ ਕਹਿ ਕੇ ਆਪਾਂ ਹੋਰ ਸਟੱਫ ਦੇ ਦਾਂਗੇ, ਤੁਹਾਨੂੰ ਸਟੱਫ ਅਲੱਗ ਤੋਂ ਦੱਸਿਆ ਜਾਊਗਾ ਵੀ ਹਾਂਜੀ ਕਾਟਨ ਸਟੱਫ ਹੈ, ਜਾਮ ਕਾਟਨ ਹੈ, ਜੋ ਵੀ ਸਟੱਫ ਹੋਊਗਾ। ਮਿਕਸ ਕੱਪੜਾ ਜਿਹੜਾ ਉਹ ਆਪਾਂ ਨਹੀਂ ਰੱਖਦੇ ਜੀ, ਕਿਉਂਕਿ ਹਰ ਇੱਕ ਕਸਟਮਰ ਹੈ ਜਿਹੜਾ ਵਧੀਆ ਪਿਓਰ ਕਾਟਨ ਪਾਉਣਾ ਹੀ ਪਸੰਦ ਕਰਦਾ। ਇਸ ਤਰ੍ਹਾਂ ਇਹ ਸੂਟ ਹੈ ਜੀ, ਦੇਖੋ ਤੁਸੀਂ, ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ ਜੀ। ਪੂਰਾ ਖੁੱਲਾ ਡੁੱਲਾ ਕੱਪੜਾ ਹੋਊਗਾ। ਜੇ ਪਨਾ ਵੱਡਾ ਹੋਊਗਾ ਤਾਂ ਸਟੱਫ, ਜਿਵੇਂ ਪੌਣੇ ਦੋ ਮੀਟਰ ਦੀ ਸ਼ਰਟ ਹੋਊਗੀ ਤਾਂ ਪਨਾ ਬਹੁਤ ਹੀ ਖੁੱਲਾ ਡੁੱਲਾ ਹੋਊਗਾ। ਪੰਤਾਲੀ ਤੋਂ ਸੰਤਾਲੀ ਇੰਚ ਦੀ ਕਟਿੰਗ ਜਿਹੜੀ ਸ਼ਰਟ ਦੀ ਤੁਸੀਂ ਆਰਾਮ ਨਾਲ ਕਰ ਸਕਦੇ ਹੋ, ਇਸ ਤੋਂ ਇੰਚ ਦੋ ਇੰਚ ਜ਼ਿਆਦਾ ਵੀ ਕਰ ਸਕਦੇ ਹੋ। ਬਹੁਤ ਹੀ ਖੁੱਲੇ ਡੁੱਲੇ, ਜਿਵੇਂ ਆਪਣੀ ਪੰਤਾਲੀ ਇੰਚ ਦੀ ਸ਼ਰਟ ਆਪਾਂ ਰੈਡੀ ਕੀਤੀਆਂ ਨੇ, ਉਸ ਚੋਂ ਵੀ ਥੋੜੀ ਜਿਹੀ ਜਿਹੜੀ ਕਟਿੰਗ ਬਚ ਹੀ ਜਾਂਦੀ ਹੈ ਹਲੇ। ਇਹ ਇਹਦੀ ਮੈਚਿੰਗ ਸੀ ਜੀ ਇਹ ਸੂਟ ਦੀ। ਇਸ ਤਰ੍ਹਾਂ ਜੇ ਇਹਨਾਂ ਨਾਲ ਦੁਪੱਟੇ ਤੁਸੀਂ ਰੈਡੀ ਕਰਾਉਣਾ ਚਾਹੁੰਦੇ ਹੋ, ਟਾਈ ਡਾਈ ਦੁਪੱਟੇ ਕੋਟਾ ਡੋਰੀਆ ਦੇ ਲਵਾਉਣਾ ਚਾਹੁੰਦੇ ਹੋ ਜਾਂ ਹੋਰ ਕੋਈ ਔਰਗੈਂਜ਼ਾ ਸਟੱਫ ਦੇ ਲਵਾਉਣਾ ਚਾਹੁੰਦੇ ਹੋ ਤਾਂ ਲਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਰੈਡੀ ਹੋ ਕੇ ਲੱਗਦੇ ਆ ਸੂਟ। ਇਸੇ ਚ ਹੈ ਜੀ ਇਹ ਵਾਲੀ ਡਿਜ਼ਾਈਨਿੰਗ ਵੀ ਇਸੇ ਚ ਹੀ ਹੈ। ਅੱਗੇ ਤੁਹਾਨੂੰ ਆਪਾਂ ਦੁਪੱਟੇ ਵਾਲਾ ਜਿਹੜਾ ਸੂਟ ਦਿਖਾਉਣੇ ਆ, ਦੁਪੱਟਾ ਸੂਟ ਆਪਣਾ ਰੈਡੀ ਕੀਤਾ ਹੋਇਆ ਤੁਸੀਂ ਦੇਖੋ। ਅੱਗੇ ਤੁਹਾਨੂੰ ਦਿਖਾਉਣੇ ਆ ਰੈਡੀ ਕੀਤਾ ਹੋਇਆ ਸੂਟ ਵੀ ਆਪਣਾ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਜੀ। ਇਸ 'ਚ ਸੇਮ ਇਹੀ ਸੂਟ ਆਪਾਂ ਰੈਡੀ ਕੀਤਾ ਹੋਇਆ ਦਿਖਾਉਣਾ ਤੁਹਾਨੂੰ। ਵਧੀਆ ਆਪਾਂ ਡਿਜ਼ਾਈਨਰ ਜਿਹਾ ਘੇਰਾ ਬਾਜੂ ਦਾ ਕੀਤਾ ਤੇ ਸਲਵਾਰ ਕੱਟ ਵਰਕ ਵਾਲੀ ਕਟਾਮ ਬਣਾਇਆ ਉਸ ਤੇ ਬਾਟਮ ਤੇ। ਜ਼ਿਆਦਾ ਡਿਜ਼ਾਈਨਿੰਗ ਨਹੀਂ ਹੈ, ਬਾਟਮ ਸਿੰਪਲ ਰੱਖੀ ਹੈ। ਇਸ ਤਰ੍ਹਾਂ ਇਹ ਸ਼ਰਟ ਦਾ ਆ ਗਿਆ ਪ੍ਰਿੰਟ ਤੇ ਪਲੇਨ ਇਹਦੇ ਨਾਲ ਬਾਟਮ ਹੈ ਜੀ ਤੇ ਦੁਪੱਟਾ ਇਹਦੇ ਨਾਲ ਚਿਕਨ ਦਾ। ਬਹੁਤ ਹੀ ਸ਼ਾਨਦਾਰ ਪ੍ਰਿੰਟ ਨੇ ਜੀ, ਇੱਕ ਤੋਂ ਇੱਕ ਵੱਧ ਕੇ ਪ੍ਰਿੰਟ ਆ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਆਉਂਦੇ ਆ ਜੀ ਇਸ 'ਚ। ਦੁਪੱਟਾ ਵੀ ਆਪਣਾ ਪੂਰਾ ਖੁੱਲਾ ਡੁੱਲਾ ਦੁਪੱਟਾ ਜੀ, ਢਾਈ ਮੀਟਰ ਦੀ ਕਟਿੰਗ ਆ। ਇਸ ਤਰ੍ਹਾਂ ਦੇਖੋ ਤੁਸੀਂ, ਇਸ ਤਰ੍ਹਾਂ ਚਿਕਨ ਦਾ ਦੁਪੱਟਾ ਜੀ, ਬਹੁਤ ਹੀ ਜ਼ਿਆਦਾ ਸ਼ਾਨਦਾਰ ਕਲਰ ਹੈ। ਆਪਾਂ ਵੀਡੀਓ ਦੇ ਲਾਸਟ ਤੇ ਤੁਹਾਡੇ ਨਾਲ ਸਾਰੇ ਪ੍ਰਿੰਟ ਸ਼ੇਅਰ ਕਰਦੇ ਹਾਂ। ਜੇ ਉਸ ਤੋਂ ਇਲਾਵਾ ਵੀ ਤੁਹਾਨੂੰ ਹੋਰ ਪ੍ਰਿੰਟ ਚਾਹੀਦੇ ਹੋਏ ਤਾਂ ਆਪਾਂ ਜਿਹੜੇ ਨਵੇਂ ਪ੍ਰਿੰਟ ਅੱਗੇ ਦੀ ਅੱਗੇ ਆਉਂਦੇ ਹੀ ਰਹਿੰਦੇ ਆ ਜੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੁਸੀਂ ਸਾਨੂੰ WhatsApp number ਜਿਹੜਾ ਕਿ ਸਕਰੀਨ ਤੇ ਸ਼ੋਅ ਹੋ ਰਿਹਾ, ਉਸ ਤੇ ਸਾਨੂੰ ਮੈਸੇਜ ਕਰ ਸਕਦੇ ਹੋ, ਅਸੀਂ ਤੁਹਾਡੇ ਨਾਲ ਸਾਰੇ ਪ੍ਰਿੰਟ ਸ਼ੇਅਰ ਕਰ ਦਾਂਗੇ। ਬਣੇ ਹੋਏ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਆ ਜੀ। ਅਸਲ ਤਾਂ ਜਾਨ ਉਦੋਂ ਪੈਂਦੀ ਹੈ ਜਦੋਂ ਸੂਟ ਸਟਿਚ ਹੋ ਜਾਂਦਾ ਜੀ, ਉਸ ਤੋਂ ਵੀ ਵੱਧ ਪਿਆਰਾ ਉਦੋਂ ਲੱਗਦਾ ਜਦੋਂ ਆਪਣੇ ਕਸਟਮਰ ਪਹਿਨਦੇ ਨੇ। ਇਸ ਤਰ੍ਹਾਂ ਕੋਈ ਵੀ ਜਿਹੜੀ ਹੈ ਕੰਪਲੇਂਟ ਸਟੱਫ ਦੀ ਨਹੀਂ ਹੋਊਗੀ, ਬਹੁਤ ਵਧੀਆ ਰਹਿੰਦਾ, ਕੋਈ ਕਲਰ ਦੀ ਦਿੱਕਤ ਨਹੀਂ ਹੈ, ਕਲਰ ਨਿਕਲਦਾ, ਕੋਈ ਜ਼ਿਆਦਾ ਸ਼ਰਿੰਕ ਨਹੀਂ ਹੁੰਦਾ, ਬਹੁਤ ਵਧੀਆ ਰਹਿੰਦਾ ਜੀ ਸਟੱਫ। ਦੁਪੱਟੇ ਦੇ ਨਾਲ ਤੁਹਾਨੂੰ ਇਹ ਸਿਰਫ ਗਿਆਰਾਂ ਸੌ ਚ ਮਿਲੂਗਾ, ਗਿਆਰਾਂ ਸੌ ਰੁਪਏ ਚ ਦੁਪੱਟੇ ਨਾਲ ਮੈਚਿੰਗ ਸੂਟ ਮਿਲੂਗਾ। ਵਿਦਆਊਟ ਦੁਪੱਟਾ ਸਾਢੇ ਛੇ ਸੌ ਚ ਮਿਲੂਗਾ। ਜੇ ਤੁਸੀਂ ਮੈਚਿੰਗ ਸੂਟ ਦੋ ਲੈਣਾ ਲਓਗੇ, ਇੱਕ ਹਨਾ ਇੱਕ ਡਰੈਸ ਤੇ ਦੋ ਸੂਟ ਮੰਗਵਾਓਗੇ ਤਾਂ ਤੁਹਾਨੂੰ ਮੈਚਿੰਗ ਸੂਟ ਬਾਰਾਂ ਸੌ ਦੇ ਦੋ ਮਿਲਣਗੇ ਜੀ। ਬਹੁਤ ਹੀ ਵਧੀਆ ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਜਿਹੜਾ ਸਟੱਫ ਮਿਲੂਗਾ। ਅੱਗੇ ਤੁਹਾਨੂੰ ਦਿਖਾਉਣੇ ਆ ਆਪਣਾ ਰੈਡੀ ਕੀਤਾ ਹੋਇਆ ਸੂਟ ਤੇ ਇਹਦੇ ਹੋਰ ਵੀ ਪ੍ਰਿੰਟ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।